ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਕਮੈਂਟ ਸਾਂਝਾ ਕਰਨਾ ਚਾਹੁੰਦੀ ਹਾਂ। ਕੁਲਵੰਤ ਕੌਰ ਜੀ ਯੂਕੇ ਤੋਂ ਲਿਖਦੇ ਨੇ ਕਿ ਬਹੁਤ ਜ਼ਿਆਦਾ ਵਧੀਆ ਕਹਾਣੀ ਹੈ, ਪ੍ਰੈਜੈਂਟੇਸ਼ਨ ਤੁਹਾਡੀ ਬਹੁਤ ਸੋਹਣੀ ਹੈ ਤੇ ਮੈਂ ਤੁਹਾਡੀ ਕਹਾਣੀ ਰੋਜ਼ ਰਾਤ ਨੂੰ ਸੁਣਦੀ ਹਾਂ। God bless you. Thank you so much ma'am. ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਿ ਤੁਸੀਂ ਇੰਨੀ ਦੂਰੋਂ ਦੂਰੋਂ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਆਪਣਾ ਘਰ। ਪਿਤਾ ਦੀ ਬੜੇ ਲਾਡਾਂ ਨਾਲ ਪਾਲੀ ਹੋਈ ਧੀ ਜੋਤੀ ਨੂੰ ਅੱਜ ਪੂਰੇ 25 ਦਿਨ ਹੋ ਗਏ ਸਨ ਕਿਰਾਏ ਦੇ ਇੱਕ ਕਮਰੇ ਵਿੱਚ ਰਹਿੰਦੀ ਨੂੰ। ਉਸ ਨੂੰ ਕਿਰਾਏ ਦੇ ਇਸ ਕਮਰੇ ਵਿੱਚ ਰਹਿਣ ਦਾ ਕੋਈ ਪਛਤਾਵਾ ਨਹੀਂ ਸੀ, ਕਿਉਂਕਿ ਬਸ 5 ਦਿਨ ਹੋਰ ਉਸਨੇ ਇੱਥੇ ਰਹਿਣਾ ਸੀ। ਉਸ ਤੋਂ ਬਾਅਦ ਤਾਂ ਉਸਨੇ ਆਪਣੇ ਘਰ ਚਲੇ ਹੀ ਜਾਣਾ ਸੀ। ਪਛਤਾਵਾ ਤਾਂ ਉਸ ਨੂੰ ਲੰਘੇ ਹੋਏ 25 ਸਾਲਾਂ ਦਾ ਸੀ, ਜੋ ਉਸਨੇ ਆਪਣੇ ਛੋਟੇ ਭੈਣ ਭਰਾਵਾਂ ਤੇ ਆਪਣੀ ਮਾਂ ਦੀ ਖਾਤਰ ਖਰਚ ਕੀਤੇ ਸਨ, ਪਰ ਕਿਸੇ ਨੇ ਵੀ ਉਸ ਦਾ ਕੌਡੀ ਮੁੱਲ ਨਾ ਪਾਇਆ। ਕੰਮ ਤੋਂ ਵਾਪਸ ਆ ਕੇ ਉਸਨੇ ਖਾਣਾ ਖਾਧਾ ਤੇ ਜਦੋਂ ਸੌਣ ਲਈ ਆਪਣੇ ਬੈੱਡ ਉੱਪਰ ਲੇਟੀ ਤਾਂ 10 ਵੱਜ ਚੁੱਕੇ ਸਨ। ਉਸ ਸਮੇਂ ਉਹ ਉਸ ਦਿਨ ਨੂੰ ਯਾਦ ਕਰਨ ਲੱਗੀ ਜਿਸ ਦਿਨ ਉਹ ਕੰਮ ਤੋਂ ਥੱਕੀ ਹਾਰੀ ਕਾਫੀ ਲੇਟ ਘਰ ਵਾਪਸ ਆਈ ਸੀ, ਤਾਂ ਉਸ ਦੀ ਭਾਬੀ ਨੇ ਖਿੱਝ ਕੇ ਤੇ ਬੜੀ ਰੁੱਖੀ ਜਿਹੀ ਆਵਾਜ਼ ਵਿੱਚ ਉਸ ਨੂੰ ਕਿਹਾ ਸੀ, ਦੀਦੀ ਤੁਹਾਡਾ ਖਾਣਾ ਢੱਕ ਕੇ ਰੱਖਿਆ ਹੋਇਆ, ਆਪੇ ਗਰਮ ਕਰਕੇ ਖਾ ਲਿਓ, ਮੈਂ ਤਾਂ ਸੌਣ ਲੱਗੀ ਹਾਂ। ਜੋਤੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਕਿਹਾ, ਠੀਕ ਹੈ, ਮੈਂ ਖਾ ਲਵਾਂਗੀ। ਇਹ ਕਹਿ ਕੇ ਜੋਤੀ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਆਪਣੇ ਕੱਪੜੇ ਬਦਲ ਕੇ ਮੂੰਹ ਹੱਥ ਧੋਤਾ ਤੇ ਖਾਣਾ ਲੈਣ ਲਈ ਰਸੋਈ ਵਿੱਚ ਆ ਗਈ। ਖਾਣਾ ਲੈ ਕੇ ਉਹ ਆਪਣੇ ਕਮਰੇ ਵਿੱਚ ਜਾ ਹੀ ਰਹੀ ਸੀ ਕਿ ਉਸਨੂੰ ਭਾਬੀ ਦੀ ਬੁੜਬੁੜ ਕਰਨ ਦੀ ਆਵਾਜ਼ ਸੁਣੀ। ਉਹ ਆਪਣੇ ਪਤੀ ਨੂੰ ਕਹਿ ਰਹੀ ਸੀ, ਰੋਜ਼ਾਨਾ ਹੀ ਇੰਨੀ ਲੇਟ ਘਰ ਵਾਪਸ ਆਉਣਾ ਕੋਈ ਚੰਗੀ ਗੱਲ ਤਾਂ ਨਹੀਂ। ਅੱਜ ਤਾਂ ਇਸਨੇ ਹੱਦ ਹੀ ਕਰ ਦਿੱਤੀ, 10:30 ਵਜੇ ਘਰ ਆਈ ਆ। ਕਈ ਵਾਰ ਤਾਂ ਖਾਣਾ ਖਾ ਲੈਂਦੀ ਆ, ਕਈ ਵਾਰ ਪਤਾ ਨਹੀਂ ਕਿੱਥੋਂ ਖਾ ਕੇ ਆਉਂਦੀ ਆ ਤੇ ਖਾਣਾ ਉਵੇਂ ਹੀ ਪਿਆ ਰਹਿੰਦਾ। ਮੇਰਾ ਤਾਂ ਨੱਕ 'ਚ ਦਮ ਕੀਤਾ ਹੋਇਆ। ਨਾਲੇ ਜਿਹੜੀਆਂ ਮਹੱਲੇ ਵਾਲਿਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਉਹ ਅੱਡ। ਰੱਬ ਜਾਣੇ ਇਹੋ ਜਿਹਾ ਕਿਹੜਾ ਕੰਮ ਕਰਦੀ ਆ ਜਿੱਥੇ ਇਹ ਰਾਤ ਤੱਕ ਬੈਠੀ ਰਹਿੰਦੀ ਆ। ਪਤਾ ਨਹੀਂ ਹੋਰ ਕਿੰਨੀ ਦੇਰ ਤੱਕ ਸਾਡੀ ਹਿੱਕ ਤੇ ਦੀਵਾ ਬਲਦਾ ਰਹਿਣਾ ਏ। ਉਸ ਦਾ ਭਰਾ ਚੁੱਪਚਾਪ ਸਾਰੀਆਂ ਗੱਲਾਂ ਸੁਣ ਰਿਹਾ ਸੀ, ਪਰ ਬੋਲਿਆ ਕੁਝ ਨਹੀਂ। ਉਸ ਦੇ ਕੁਝ ਨਾ ਬੋਲਣ ਤੇ ਉਸ ਦੀ ਭਾਬੀ ਹੋਰ ਖਿੱਝ ਗਈ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗੀ, ਹੁਣ ਕੁਝ ਬੋਲ ਵੀ ਪਓ, ਤੁਸੀਂ ਹੀ ਸ਼ਹਿ ਦੇ ਦੇ ਕੇ ਸਿਰ ਤੇ ਚੜਾਇਆ ਹੋਇਆ ਇਹਨੂੰ। ਇਸ ਤਰ੍ਹਾਂ ਗੱਡੀ ਨਹੀਂ ਚੱਲਣੀ। ਤੁਸੀਂ ਕੱਲ੍ਹ ਹੀ ਇਸ ਨਾਲ ਗੱਲ ਕਰੋ। ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਦੱਸੋ, ਮੈਂ ਕਰ ਲੈਂਦੀ ਹਾਂ।
ਇਹ ਸਭ ਸੁਣ ਕੇ ਉਸ ਦਾ ਭਰਾ ਦਬੀ ਜਿਹੀ ਆਵਾਜ਼ ਵਿੱਚ ਬੋਲਿਆ, ਦੇਖੀਂ ਫੇਰ ਨਾ ਕੋਈ ਪੰਗਾ ਖੜ੍ਹਾ ਕਰ ਦੀਂ। ਤੈਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਉਸੇ ਦੀ ਕਮਾਈ ਨਾਲ ਹੀ ਆਪਣਾ ਘਰ ਚੱਲ ਰਿਹਾ। ਜੇ ਉਸਨੇ ਸੁਣ ਲਿਆ ਤਾਂ ਉਹ ਨਾ ਹੋਵੇ ਕਿ ਉਹ ਫੇਰ ਪਹਿਲਾਂ ਵਾਂਗ ਹੀ ਕਰੇ। ਤੈਨੂੰ ਯਾਦ ਆ ਨਾ ਪਿਛਲੀ ਵਾਰੀ ਕੀ ਹੋਇਆ ਸੀ? ਉਦੋਂ ਵੀ ਮੈਂ ਤੇਰੇ ਮਗਰ ਲੱਗ ਕੇ ਉਸ ਨੂੰ ਬੋਲਿਆ ਸੀ ਤੇ ਉਹ ਘਰ ਛੱਡ ਕੇ ਗਰਲਜ਼ ਹੋਸਟਲ ਵਿੱਚ ਰਹਿਣ ਲਈ ਚਲੀ ਗਈ ਸੀ ਤੇ ਆਪਾਂ ਨੂੰ ਤਾਂ ਘਰ ਦਾ ਖਰਚਾ ਚਲਾਉਣ ਦੇ ਲਾਲੇ ਪੈ ਗਏ ਸੀ। ਬਾਅਦ 'ਚ ਵੀ ਤਾਂ ਆਪਾਂ ਹੀ ਮਿੰਨਤਾਂ ਕਰਕੇ ਵਾਪਸ ਲਿਆਏ ਸੀ। ਉਹ ਨਾ ਹੋਵੇ ਉਹ ਦੁਬਾਰਾ ਇੱਥੋਂ ਚਲੀ ਜਾਵੇ। ਇਸ ਤੋਂ ਚੰਗਾ ਤੂੰ ਹੀ ਆਪਣੀ ਜ਼ਬਾਨ ਤੇ ਕਾਬੂ ਰੱਖ ਲਿਆ ਕਰ। ਭਾਵੇਂ ਇਹ ਗੱਲਾਂ ਉਸਨੇ ਮੱਧਮ ਜਿਹੀ ਆਵਾਜ਼ ਵਿੱਚ ਕੀਤੀਆਂ ਸਨ, ਪਰ ਫਿਰ ਵੀ ਇਹ ਸਭ ਗੱਲਾਂ ਜੋਤੀ ਦੇ ਕੰਨੀਂ ਪੈ ਗਈਆਂ ਸਨ। ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਸੀ ਕਿ ਉਸ ਦਾ ਭਰਾ ਵੀ ਉਸ ਦੀ ਕਦਰ ਨਹੀਂ ਸੀ ਕਰਦਾ, ਸਗੋਂ ਆਪਣੀ ਲੋੜ ਕਰਕੇ ਉਸ ਨੂੰ ਇਸ ਘਰ ਵਿੱਚ ਰੱਖ ਰਿਹਾ ਸੀ। ਭਾਬੀ ਦੀਆਂ ਕਈਆਂ ਗੱਲਾਂ ਦਾ ਤਾਂ ਉਸ ਨੂੰ ਦੁੱਖ ਹੁੰਦਾ ਸੀ, ਪਰ ਉਹ ਬਰਦਾਸ਼ਤ ਕਰ ਲੈਂਦੀ ਸੀ। ਪਰ ਭਰਾ ਦੀਆਂ ਇਹ ਗੱਲਾਂ ਉਸ ਦੇ ਦਿਲ ਵਿੱਚ ਸੂਲ ਵਾਂਗ ਚੁੱਭ ਰਹੀਆਂ ਸਨ। ਇਹ ਸਭ ਸੁਣ ਕੇ ਜੋਤੀ ਦੀ ਭੁੱਖ ਵੀ ਮਰ ਗਈ ਤੇ ਉਸਨੇ ਖਾਣੇ ਵਾਲੀ ਥਾਲੀ ਉਸੇ ਤਰ੍ਹਾਂ ਹੀ ਰਸੋਈ ਵਿੱਚ ਵਾਪਸ ਰੱਖ ਦਿੱਤੀ ਸੀ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਪੈ ਗਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਕਿਉਂਕਿ ਅਗਲੇ ਦਿਨ ਸਵੇਰੇ ਉਸਦੀ ਮਿਸਿਸ ਸੇਠੀ ਨਾਲ ਅਪਾਇੰਟਮੈਂਟ ਸੀ, ਜੋ ਕਿ ਸ਼ਹਿਰ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਦੀ ਪਤਨੀ ਸੀ। ਉਸਨੇ ਸਵੇਰੇ 8 ਵਜੇ ਉਸਦੇ ਘਰ ਪਹੁੰਚਣਾ ਸੀ, ਜਿਸ ਲਈ ਉਸਨੇ ਪਹਿਲਾਂ ਆਟੋ ਵਿੱਚ ਤੇ ਫਿਰ ਸਿਟੀ ਬੱਸ ਵਿੱਚ ਸਫ਼ਰ ਕਰਨਾ ਸੀ। ਪਰ ਉਸਦੇ ਭਰਾ ਵੱਲੋਂ ਮੱਧਮ ਜਿਹੀ ਆਵਾਜ਼ ਵਿੱਚ ਬੋਲੇ ਹੋਏ ਉਹਨਾਂ ਬੋਲਾਂ ਨੇ ਉਸਦੀ ਭੁੱਖ ਦੇ ਨਾਲ-ਨਾਲ ਉਸਦੀ ਨੀਂਦ ਵੀ ਉਡਾ ਦਿੱਤੀ ਸੀ। ਆਟੋ ਤੇ ਬੱਸ ਵਿੱਚ ਸਫ਼ਰ ਕਰਨਾ ਤਾਂ ਉਸਦਾ ਰੋਜ਼ ਦਾ ਕੰਮ ਸੀ। ਉਹ ਇੱਕ ਫਿਜ਼ੀਓਥੈਰੇਪਿਸਟ ਸੀ। ਉਸਨੇ ਰੋਜ਼ਾਨਾ ਆਪਣੇ 2 ਮਰੀਜ਼ਾਂ ਦੇ ਘਰ ਜਾਣਾ ਹੁੰਦਾ ਸੀ, ਉਹਨਾਂ ਨੂੰ ਥੈਰੇਪੀ ਦੇਣੀ ਹੁੰਦੀ ਸੀ ਤੇ ਕੁਝ ਐਕਸਰਸਾਈਜ਼ ਸਮਝਾਉਣੀਆਂ ਹੁੰਦੀਆਂ ਸਨ। ਉਹ ਪਿਛਲੇ 20 ਸਾਲਾਂ ਤੋਂ ਆਪਣਾ ਇਹ ਕੰਮ ਬੜੀ ਲਗਨ ਤੇ ਮਿਹਨਤ ਨਾਲ ਕਰ ਰਹੀ ਸੀ। ਇਹਨਾਂ 20 ਸਾਲਾਂ ਵਿੱਚ ਉਸਨੇ ਆਪਣੇ ਕੰਮ ਵਿੱਚ ਇੰਨਾ ਕੁ ਤਜਰਬਾ ਤੇ ਹੁਨਰ ਹਾਸਲ ਕਰ ਲਿਆ ਸੀ ਕਿ ਉਸਦੇ ਮਰੀਜ਼ਾਂ ਵਿੱਚ ਸ਼ਹਿਰ ਦੀਆਂ ਕਈ ਨਾਮਵਰ ਹਸਤੀਆਂ ਵੀ ਸ਼ਾਮਲ ਹੋ ਗਈਆਂ ਸਨ, ਜਿਨ੍ਹਾਂ ਨੂੰ ਉਹ ਕਿਸੇ ਹਾਲਤ ਵਿੱਚ ਵੀ ਜਵਾਬ ਨਹੀਂ ਸੀ ਦੇ ਸਕਦੀ। ਇਸ ਲਈ ਕਈ ਵਾਰ ਉਸਨੂੰ ਇੱਕ ਦਿਨ ਵਿੱਚ 3 ਜਾਂ 4 ਮਰੀਜ਼ ਵੀ ਦੇਖਣੇ ਪੈਂਦੇ ਸਨ, ਜਿਸ ਲਈ ਉਸਨੂੰ ਬਹੁਤ ਭੱਜ ਦੌੜ ਕਰਨੀ ਪੈਂਦੀ ਸੀ। ਸ਼ਾਮ ਤੱਕ ਉਹ ਥੱਕ ਕੇ ਚੂਰ ਹੋ ਜਾਂਦੀ ਤੇ ਕਈ ਵਾਰ ਘਰ ਜਾਣ ਤੋਂ ਵੀ ਲੇਟ ਹੋ ਜਾਂਦੀ ਸੀ। ਪਰ ਫਿਰ ਵੀ ਉਹ ਆਪਣੇ ਕੰਮ ਤੋਂ ਦਿਲ ਨਹੀਂ ਸੀ ਚੁਰਾਉਂਦੀ, ਕਿਉਂਕਿ ਉਹ ਜਾਣਦੀ ਸੀ ਕਿ ਇਸੇ ਭੱਜ ਦੌੜ ਨੇ ਹੀ ਉਸਨੂੰ ਆਪਣੇ ਕੰਮ ਵਿੱਚ ਕਾਮਯਾਬੀ ਦਿੱਤੀ ਸੀ।
ਵੈਸੇ ਤਾਂ ਜੋਤੀ MBBS ਕਰਕੇ ਡਾਕਟਰ ਬਣਨਾ ਚਾਹੁੰਦੀ ਸੀ, ਪਰ ਉਸਦੇ ਪਿਤਾ ਦੀ ਬੇਵਕਤ ਹੋਈ ਮੌਤ ਕਾਰਨ ਉਸਦਾ ਇਹ ਸੁਪਨਾ ਅਧੂਰਾ ਰਹਿ ਗਿਆ ਸੀ। ਉਸਦੇ ਪਿਤਾ ਦਾ ਕਹਿਣਾ ਸੀ ਕਿ ਇਹ ਸਾਡੇ ਘਰ ਨੂੰ ਰੁਸ਼ਨਾਉਣ ਲਈ ਆਈ ਹੈ, ਇਸੇ ਲਈ ਉਸਦਾ ਨਾਮ ਜੋਤੀ ਰੱਖਿਆ ਸੀ। ਉਹਨਾਂ ਦੇ ਘਰ ਵਿੱਚ 3 ਪੀੜ੍ਹੀਆਂ ਦੇ ਬਾਅਦ ਇੱਕ ਕੁੜੀ ਆਈ ਸੀ। ਇਸ ਲਈ ਜਦੋਂ ਉਸਦਾ ਜਨਮ ਹੋਇਆ ਸੀ ਤਾਂ ਉਸਦੇ ਪਿਤਾ ਨੇ ਬਹੁਤ ਖੁਸ਼ੀ ਮਨਾਈ ਸੀ। ਉਸਦੇ ਪਿਤਾ ਨੇ ਉਸਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ। ਉਹ ਉਸਦੀ ਹਰ ਫਰਮਾਇਸ਼ ਪੂਰੀ ਕਰਦਾ ਸੀ ਤੇ ਹਰ ਵਕਤ ਉਸਦੀ ਜ਼ਬਾਨ ਤੇ ਇਹੀ ਰਹਿੰਦਾ ਸੀ, ਮੇਰੀ ਧੀ ਬਹੁਤ ਵੱਡੀ ਡਾਕਟਰ ਬਣੂਗੀ, ਇਹ ਮੇਰਾ ਨਾਂ ਰੌਸ਼ਨ ਕਰੂਗੀ। ਜਦੋਂ ਉਹ ਪੜ੍ਹਨ ਲੱਗੀ ਤਾਂ ਪੜ੍ਹਾਈ ਵਿੱਚ ਵੀ ਉਹ ਬਹੁਤ ਹੁਸ਼ਿਆਰ ਸੀ। ਹਮੇਸ਼ਾ ਆਪਣੀ ਜਮਾਤ ਵਿੱਚੋਂ ਅੱਵਲ ਆਉਂਦੀ ਸੀ। ਉਸਦੇ ਪਿਤਾ ਨੇ ਉਸਦੀ ਮਾਂ ਨੂੰ ਹਮੇਸ਼ਾ ਇਹੀ ਕਹਿਣਾ ਕਿ ਮੈਂ ਇਸ ਲਈ ਇੱਕ ਅਜਿਹਾ ਘਰ ਲੱਭਣਾ ਜਿੱਥੇ ਇਹ ਰਾਣੀ ਬਣ ਕੇ ਰਹੂਗੀ। ਪਰ ਉਸ ਦੀਆਂ ਇਹ ਇੱਛਾਵਾਂ ਵੱਧ ਰਹੇ ਖਰਚਿਆਂ ਕਾਰਨ ਪੂਰੀਆਂ ਹੁੰਦੀਆਂ ਨਹੀਂ ਜਾਪ ਰਹੀਆਂ ਸਨ, ਕਿਉਂਕਿ ਪੁੱਤਰ ਦੀ ਇੱਛਾ ਪੂਰੀ ਹੋਣ ਤੋਂ ਪਹਿਲਾਂ ਉਹਨਾਂ ਦੇ ਘਰ ਹੋਰ ਵੀ 2 ਧੀਆਂ ਨੇ ਜਨਮ ਲਿਆ ਸੀ। ਚਾਰਾਂ ਬੱਚਿਆਂ ਦੀ ਪੜ੍ਹਾਈ ਹੋਣ ਕਾਰਨ ਉਸਦੇ ਪਿਤਾ ਲਈ ਘਰ ਦਾ ਖਰਚਾ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ ਸੀ, ਪਰ ਜਿਵੇਂ ਕਿਵੇਂ ਉਹ ਆਪਣੀ ਗ੍ਰਹਿਸਤੀ ਦੀ ਗੱਡੀ ਚਲਾ ਰਿਹਾ ਸੀ। ਜੋਤੀ ਨੇ 10ਵੀਂ ਕਲਾਸ ਪਾਸ ਕੀਤੀ ਹੀ ਸੀ ਕਿ ਇੱਕ ਦਿਨ ਅਚਾਨਕ ਉਸਦੇ ਪਿਤਾ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉਸ ਤੋਂ ਬਾਅਦ ਜੋਤੀ ਦੀ ਜ਼ਿੰਦਗੀ ਵਿੱਚ ਅਜਿਹਾ ਮੋੜ ਆਇਆ ਜਿਸ ਨੇ ਉਸਦੇ ਸਾਰੇ ਸੁਪਨੇ ਵੀ ਤੋੜ ਦਿੱਤੇ ਸਨ ਤੇ ਉਸ ਨੂੰ ਦੁੱਖਾਂ ਅਤੇ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਦੱਬ ਦਿੱਤਾ ਸੀ। ਹੁਣ ਉਸ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗੀ ਸੀ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਜੋਤੀ ਦੇ ਮੋਢਿਆਂ ਤੇ ਆ ਗਈ ਸੀ। ਆਪਣੇ ਛੋਟੇ ਭੈਣ ਭਰਾਵਾਂ ਨੂੰ ਪੜ੍ਹਾਉਣ ਦੇ ਨਾਲ-ਨਾਲ ਉਹ ਹੋਰ ਬੱਚਿਆਂ ਨੂੰ ਟਿਊਸ਼ਨ ਵੀ ਦੇਣ ਲੱਗੀ ਸੀ ਤਾਂ ਜੋ ਉਹ ਆਪਣੀ ਪੜ੍ਹਾਈ ਦਾ ਖਰਚਾ ਕੱਢ ਸਕੇ। ਹੁਣ ਉਹ MBBS ਦੀ ਪੜ੍ਹਾਈ ਕਰਨ ਦਾ ਖਰਚਾ ਤਾਂ ਨਹੀਂ ਸੀ ਕੱਢ ਸਕਦੀ, ਇਸ ਲਈ ਉਸਨੇ ਫਿਜ਼ੀਓਥੈਰੇਪੀ ਦਾ ਕੋਰਸ ਕਰ ਲਿਆ ਸੀ। ਇੱਕ ਦਿਨ ਉਸਦੀ ਮਾਂ ਨੂੰ ਅਧਰੰਗ ਦਾ ਅਟੈਕ ਆ ਗਿਆ, ਜਿਸ ਨਾਲ ਉਸਦੀ ਇੱਕ ਲੱਤ ਤੇ ਇੱਕ ਬਾਂਹ ਖੜ੍ਹ ਗਈ ਸੀ। ਜੋਤੀ ਨੇ ਆਪਣੀ ਮਾਂ ਨੂੰ ਠੀਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਉਹ ਦਿਨ ਵਿੱਚ 2-2 ਵਾਰ ਥੈਰੇਪੀ ਕਰਦੀ ਰਹੀ, ਜਿਸ ਨਾਲ ਉਸਦੀ ਮਾਂ ਕਾਫੀ ਠੀਕ ਹੋ ਗਈ ਸੀ, ਪਰ ਉਸਦੀ ਲੱਤ ਠੀਕ ਨਹੀਂ ਸੀ ਹੋ ਸਕੀ, ਜਿਸ ਕਰਕੇ ਉਹ ਹੁਣ ਸਾਰਾ ਦਿਨ ਘਰ ਵਿੱਚ ਹੀ ਪਈ ਰਹਿੰਦੀ ਸੀ ਤੇ ਹੁਣ ਘਰ ਦੇ ਸਾਰੇ ਖਰਚਿਆਂ ਦੀ ਜ਼ਿੰਮੇਵਾਰੀ ਵੀ ਜੋਤੀ ਉੱਪਰ ਹੀ ਆ ਗਈ ਸੀ। ਆਪਣੇ ਛੋਟੇ ਭੈਣ ਭਰਾਵਾਂ ਨੂੰ ਪੜ੍ਹਾਉਂਦੇ ਸਮੇਂ ਜੇਕਰ ਜੋਤੀ ਆਪਣੇ ਭਰਾ ਨੂੰ ਥੋੜ੍ਹਾ ਜਿਹਾ ਝਿੜਕ ਵੀ ਦਿੰਦੀ ਸੀ ਤਾਂ ਉਸਦੀ ਮਾਂ ਉਸ ਨਾਲ ਹੀ ਲੜ ਪੈਂਦੀ ਸੀ, ਕਿਉਂਕਿ ਉਹ ਆਪਣੀ ਮਾਂ ਦਾ ਕੁਝ ਜ਼ਿਆਦਾ ਹੀ ਲਾਡਲਾ ਸੀ। ਜਿਸ ਦਾ ਨਤੀਜਾ ਇਹ ਨਿਕਲਿਆ ਕਿ ਹੌਲੀ-ਹੌਲੀ ਉਹ ਇੰਨਾ ਕੁ ਵਿਗੜ ਗਿਆ ਕਿ ਸਕੂਲ ਵਿੱਚੋਂ ਹਾਜ਼ਰ ਹੋਣੋਂ ਹੀ ਹਟ ਗਿਆ ਸੀ। ਹੌਲੀ-ਹੌਲੀ ਉਹ ਵੀ ਜੋਤੀ ਉੱਪਰ ਬੋਝ ਬਣ ਗਿਆ ਸੀ।
ਇੱਕ ਦਿਨ ਜੋਤੀ ਦੇ ਪਿਤਾ ਦੇ ਇੱਕ ਦੋਸਤ ਨੇ ਆਪਣੀ ਸਿਫਾਰਿਸ਼ ਨਾਲ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਫਿਜ਼ੀਓਥੈਰੇਪਿਸਟ ਦੀ ਨੌਕਰੀ ਦਵਾ ਦਿੱਤੀ ਸੀ। ਉਸ ਸਮੇਂ ਉਸ ਦੀ ਉਮਰ ਲਗਭਗ 21 ਸਾਲ ਦੀ ਸੀ। ਹੁਣ ਉਹਨਾਂ ਦੇ ਘਰ ਦਾ ਗੁਜ਼ਾਰਾ ਤਾਂ ਹੋਣ ਲੱਗਾ ਸੀ, ਪਰ ਫਿਰ ਵੀ ਉਸ ਨੂੰ ਆਪਣੀਆਂ ਛੋਟੀਆਂ ਭੈਣਾਂ ਦੇ ਵਿਆਹ ਦੀ ਚਿੰਤਾ ਸਤਾ ਰਹੀ ਸੀ। ਉਹ ਪੂਰੀ ਲਗਨ ਨਾਲ ਆਪਣਾ ਕੰਮ ਕਰਦੀ ਰਹੀ ਤੇ 1-2 ਸਾਲਾਂ ਵਿੱਚ ਹੀ ਹਸਪਤਾਲ ਵਾਲਿਆਂ ਨੇ ਉਸ ਦੀ ਤਨਖਾਹ ਹੋਰ ਵਧਾ ਦਿੱਤੀ ਸੀ। ਕਿਸੇ ਤਰ੍ਹਾਂ ਉਸਨੇ ਆਪਣੀਆਂ ਦੋਵੇਂ ਭੈਣਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਸੀ, ਪਰ ਉਸ ਦਾ ਭਰਾ ਤਾਂ ਆਪਣੀ ਮਾਂ ਦੇ ਲਾਡ ਪਿਆਰ ਕਾਰਨ ਬਿਲਕੁਲ ਹੀ ਵਿਗੜ ਚੁੱਕਿਆ ਸੀ ਤੇ ਬੁਰੀ ਸੰਗਤ ਵਿੱਚ ਪੈ ਗਿਆ ਸੀ। ਇਸ ਲਈ ਉਸ ਤੋਂ ਤਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਉਲਟਾ ਉਹ ਤਾਂ ਖੁਦ ਦੇ ਖਰਚਿਆਂ ਲਈ ਵੀ ਜੋਤੀ ਤੋਂ ਪੈਸੇ ਮੰਗਦਾ ਰਹਿੰਦਾ ਸੀ। ਹੌਲੀ-ਹੌਲੀ ਜੋਤੀ ਆਪਣੇ ਕੰਮ ਵਿੱਚ ਇੰਨੀ ਕੁ ਮਾਹਰ ਹੋ ਗਈ ਸੀ ਕਿ ਜੇਕਰ ਕੋਈ ਉਸ ਤੋਂ ਇੱਕ ਵਾਰ ਥੈਰੇਪੀ ਲੈ ਲੈਂਦਾ ਸੀ ਤਾਂ ਉਸ ਦੀ ਇਹ ਕੋਸ਼ਿਸ਼ ਹੁੰਦੀ ਸੀ ਕਿ ਉਹ ਦੁਬਾਰਾ ਵੀ ਉਸੇ ਕੋਲੋਂ ਹੀ ਥੈਰੇਪੀ ਲਵੇ। ਇਸ ਲਈ ਹੌਲੀ-ਹੌਲੀ ਉਹ ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਨੂੰ ਥੈਰੇਪੀ ਦੇਣ ਲੱਗੀ ਸੀ। ਇਸ ਤਰ੍ਹਾਂ ਸ਼ਹਿਰ ਦੇ ਕਈ VIP ਲੋਕ ਉਸ ਨਾਲ ਜੁੜ ਚੁੱਕੇ ਸਨ। ਇਸ ਤੋਂ ਇਲਾਵਾ ਉਸ ਦੇ ਮਰੀਜ਼ਾਂ ਵਿੱਚ ਸਭ ਤੋਂ ਵੱਧ ਗਿਣਤੀ ਉਹਨਾਂ ਬਜ਼ੁਰਗ ਮਹਿਲਾਵਾਂ ਦੀ ਸੀ ਜੋ ਕਾਫੀ ਅਮੀਰ ਪਰਿਵਾਰਾਂ ਨਾਲ ਸੰਬੰਧ ਰੱਖਦੀਆਂ ਸਨ ਤੇ ਘਰੋਂ ਚੱਲ ਕੇ ਕਲੀਨਿਕ ਤੱਕ ਜਾਣ ਵਿੱਚ ਸਮਰੱਥ ਨਹੀਂ ਸਨ। ਉਹ ਵੀ ਉਸ ਨੂੰ ਆਪਣੇ ਘਰ ਹੀ ਬੁਲਾ ਲੈਂਦੀਆਂ ਸਨ। ਜੋਤੀ ਦੇ ਤਕਰੀਬਨ ਸਾਰੇ ਮਰੀਜ਼ ਹੀ ਅਜਿਹੇ ਸਨ ਜਿਨ੍ਹਾਂ ਕੋਲੋਂ ਉਸ ਨੂੰ ਬਹੁਤ ਵਧੀਆ ਫੀਸ ਮਿਲ ਜਾਂਦੀ ਸੀ। ਇਸ ਸਭ ਦੌਰਾਨ ਉਸ ਲਈ ਵੀ ਕਈ ਰਿਸ਼ਤੇ ਆਏ ਸਨ, ਜਿਸ ਨੂੰ ਉਸ ਦੀ ਮਾਂ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦੀ ਰਹੀ ਸੀ, ਕਿਉਂਕਿ ਉਸ ਦੀ ਮਾਂ ਉਸ ਦੇ ਪ੍ਰਤੀ ਥੋੜ੍ਹੀ ਜਿਹੀ ਸਵਾਰਥੀ ਹੋ ਗਈ ਸੀ ਕਿ ਜੇਕਰ ਉਸ ਦਾ ਵਿਆਹ ਹੋ ਗਿਆ ਤਾਂ ਘਰ ਦਾ ਖਰਚਾ ਕਿਵੇਂ ਚੱਲੇਗਾ। ਦੂਜੇ ਪਾਸੇ ਜੋਤੀ ਵੀ ਇਹ ਸੋਚ ਕੇ ਵਿਆਹ ਕਰਾਉਣ ਲਈ ਤਿਆਰ ਨਹੀਂ ਸੀ ਕਿ ਜੇਕਰ ਉਹ ਵਿਆਹ ਕਰਵਾ ਲਵੇਗੀ ਤਾਂ ਉਸ ਦੇ ਛੋਟੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਕੌਣ ਚੱਕੇਗਾ। ਇੱਕ ਸ਼ਾਮ ਜਦੋਂ ਜੋਤੀ ਘਰ ਵਾਪਸ ਆਈ ਤਾਂ ਉਸ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਉਸ ਦਾ ਭਰਾ ਲਵ ਮੈਰਿਜ ਕਰਵਾ ਕੇ ਆਪਣੀ ਪਤਨੀ ਨੂੰ ਘਰ ਲੈ ਆਇਆ ਸੀ। ਪਰ ਹੈਰਾਨੀ ਨਾਲੋਂ ਵੱਧ ਉਸ ਨੂੰ ਖੁਸ਼ੀ ਸੀ ਤੇ ਨਾਲ ਹੀ ਇਹ ਉਮੀਦ ਸੀ ਕਿ ਹੁਣ ਉਸ ਦਾ ਭਰਾ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਸ਼ੁਰੂ ਕਰੇਗਾ। ਪਰ ਅਜਿਹਾ ਕੁਝ ਵੀ ਨਹੀਂ ਸੀ ਹੋਇਆ। ਘਰ 'ਚ ਨਵੀਂ-ਨਵੀਂ ਆਈ ਹੋਣ ਕਰਕੇ ਪਹਿਲਾਂ ਤਾਂ ਉਸ ਦੀ ਭਾਬੀ ਦਾ ਵਿਹਾਰ ਉਸ ਪ੍ਰਤੀ ਬਹੁਤ ਵਧੀਆ ਰਿਹਾ ਸੀ, ਪਰ ਹੌਲੀ-ਹੌਲੀ ਉਸਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਸਨ ਤੇ ਸਾਰਾ ਦਿਨ ਲੜਾਈ ਦਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਸੀ। ਹੌਲੀ-ਹੌਲੀ ਜੋਤੀ ਦੀ ਮਾਂ ਦਾ ਵਿਹਾਰ ਵੀ ਜੋਤੀ ਪ੍ਰਤੀ ਬਹੁਤ ਬਦਲ ਗਿਆ ਸੀ। ਜਦੋਂ ਵੀ ਕੋਈ ਗੱਲ ਹੁੰਦੀ ਤਾਂ ਉਹ ਹਮੇਸ਼ਾ ਆਪਣੀ ਨੂੰਹ ਦੀ ਹੀ ਗੱਲ ਵਿੱਚ ਹਾਮੀ ਭਰਦੀ ਤੇ ਸਾਰਾ ਦੋਸ਼ ਜੋਤੀ ਵਿੱਚ ਕੱਢ ਦਿੰਦੀ ਸੀ।
ਹੁਣ ਜੋਤੀ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਇਸ ਘਰ ਵਿੱਚ ਉਸ ਨੂੰ ਸਿਰਫ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਸਮਝਿਆ ਜਾਂਦਾ ਸੀ। ਇਸ ਲਈ ਉਸਨੇ ਆਪਣਾ ਇੱਕ ਅਲੱਗ ਬੈਂਕ ਖਾਤਾ ਖੁਲਾਇਆ ਹੋਇਆ ਸੀ ਤੇ ਆਪਣੀ ਆਮਦਨ ਦਾ ਜ਼ਿਆਦਾ ਹਿੱਸਾ ਉਸ ਵਿੱਚ ਹੀ ਜਮ੍ਹਾਂ ਕਰਾਉਂਦੀ ਸੀ। ਘਰ ਵਿੱਚ ਉਹ ਸਿਰਫ ਜ਼ਰੂਰਤ ਅਨੁਸਾਰ ਹੀ ਪੈਸੇ ਦਿੰਦੀ ਸੀ। ਹੌਲੀ-ਹੌਲੀ ਉਸ ਦੀ ਭਾਬੀ ਵੀ ਉਸ ਦੇ ਭਰਾ ਵਾਂਗ ਹੀ ਬੇਸ਼ਰਮ ਹੋ ਗਈ ਸੀ ਤੇ ਹਰ ਕੰਮ ਲਈ ਉਸ ਤੋਂ ਹੀ ਖਰਚਾ ਮੰਗਦੀ ਰਹਿੰਦੀ ਸੀ। ਜੋਤੀ ਨਾਲ ਲੜਨ ਦੇ ਬਾਵਜੂਦ ਵੀ ਉਹ ਰੋਜ਼ ਵਾਂਗ ਕੋਈ ਨਾ ਕੋਈ ਖਰਚਾ ਗਿਣਾਉਂਦੀ ਰਹਿੰਦੀ। ਕਦੇ ਕਹਿੰਦੀ, ਦੀਦੀ ਅੱਜ ਸੋਨੂ ਦੀ ਫੀਸ ਭਰਨੀ ਆ। ਕਦੇ ਕਹਿੰਦੀ, ਮੈਂ ਆਪਣੇ ਕੱਪੜੇ ਲਿਆਉਣੇ ਆ। ਤੇ ਕਦੇ ਕਹਿੰਦੀ, ਅੱਜ ਪਿੰਕੀ ਕਹਿ ਰਹੀ ਸੀ ਕਿ ਭੂਆ ਨੂੰ ਕਹਿ ਕੇ ਮੈਨੂੰ ਇੱਕ ਨਵਾਂ ਸਾਈਕਲ ਹੀ ਲੈ ਦਿਓ। ਇਹ ਸਭ ਕਹਿੰਦੇ ਹੋਏ ਉਹ ਬਿਲਕੁਲ ਵੀ ਸ਼ਰਮ ਨਹੀਂ ਮੰਨਦੀ ਸੀ। ਪਰ ਜੋਤੀ ਸੀ ਕਿ ਆਪਣੇ ਭਰਾ ਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ, ਇਸ ਲਈ ਉਹ ਉਹਨਾਂ ਲਈ ਕੋਈ ਵੀ ਖਰਚਾ ਕਰਨ ਤੋਂ ਪਿੱਛੇ ਨਹੀਂ ਸੀ ਹਟਦੀ। ਇਸ ਤੋਂ ਇਲਾਵਾ ਆਪਣੀਆਂ ਦੂਜੀਆਂ ਧੀਆਂ ਨੂੰ ਲੈ ਕੇ ਉਸਦੀ ਮਾਂ ਦੀਆਂ ਫਰਮਾਇਸ਼ਾਂ ਵੱਧਦੀਆਂ ਹੀ ਜਾ ਰਹੀਆਂ ਸਨ। ਕਦੇ ਕਿਸੇ ਦੇ ਘਰ ਸੰਧਾਰਾ ਦੇ ਕੇ ਆਉਣਾ, ਕਦੇ ਕਿਸੇ ਦੇ ਘਰ ਬੇਟੇ ਦੇ ਜਨਮ ਦਿਨ ਦਾ ਫੰਕਸ਼ਨ ਹੈ, ਉਸ ਨੂੰ ਗਿਫਟ ਦੇ ਕੇ ਆਉਣਾ। ਅੱਜ ਉਸ ਦੀ ਮੈਰਿਜ ਐਨਵਰਸਰੀ ਹੈ, ਉਸ ਨੂੰ ਸੂਟ ਦੇਣਾ। ਇਸੇ ਤਰ੍ਹਾਂ ਹੀ ਉਸ ਦੀ ਮਾਂ ਰੋਜ਼ ਵਾਂਗ ਹੀ ਕੋਈ ਨਾ ਕੋਈ ਖਰਚਾ ਦੱਸਦੀ ਰਹਿੰਦੀ। ਇਹ ਸਭ ਹੁੰਦਾ ਦੇਖ ਕੇ ਤਾਂ ਕਈ ਵਾਰ ਮੰਜੇ ਤੇ ਪਈ ਉਹ ਮਾਂ ਉਸ ਨੂੰ ਆਪਣੀ ਮਤਰੇਈ ਮਾਂ ਜਾਪਦੀ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਸਕੀ ਮਾਂ ਇਸ ਤਰ੍ਹਾਂ ਬਦਲ ਜਾਵੇਗੀ ਤੇ ਆਪਣੇ ਸਵਾਰਥ ਲਈ ਉਸ ਦਾ ਵਿਆਹ ਵੀ ਨਹੀਂ ਕਰੇਗੀ ਤੇ ਉਸ ਨੂੰ ਸਾਰੀ ਉਮਰ ਲਈ ਘਰ ਦੀਆਂ ਜ਼ਿੰਮੇਵਾਰੀਆਂ ਵਿੱਚ ਹੀ ਬੰਨੀ ਰੱਖੇਗੀ। ਉਲਟਾ ਜੇ ਜੋਤੀ ਕੁਝ ਕਹਿੰਦੀ ਤਾਂ ਉਹ ਰੌਲਾ ਪਾਉਣ ਲੱਗ ਜਾਂਦੀ ਤੇ ਰੋਂਦੀ ਹੋਈ ਕਹਿਣ ਲੱਗ ਜਾਂਦੀ, ਅੱਜ ਜੇਕਰ ਤੇਰਾ ਪਿਓ ਜਿਉਂਦਾ ਹੁੰਦਾ ਤਾਂ ਅੱਜ ਮੇਰੀ ਇਹ ਹਾਲਤ ਨਾ ਹੁੰਦੀ, ਮੈਂ ਮੰਜੇ ਤੇ ਨਾ ਪਈ ਹੁੰਦੀ ਤੇ ਨਾ ਹੀ ਤੇਰੇ ਟੁਕੜਿਆਂ ਤੇ ਪਲਦੀ ਹੁੰਦੀ। ਮੈਂ ਹੀ ਕੁਲਹਿਣੀ ਆ, ਤਾਂ ਹੀ ਤਾਂ ਮੈਨੂੰ ਮੌਤ ਵੀ ਨਹੀਂ ਆਉਂਦੀ। ਉਸ ਦੀ ਮਾਂ ਜਦੋਂ ਇੱਕ ਵਾਰ ਸ਼ੁਰੂ ਹੋ ਜਾਂਦੀ ਤਾਂ ਸਾਰਾ ਦਿਨ ਇਸੇ ਤਰ੍ਹਾਂ ਹੀ ਨਿਕਲਦਾ ਸੀ। ਪਰ ਉਸਨੇ ਇਹ ਕਦੇ ਨਹੀਂ ਸੀ ਸੋਚਿਆ ਕਿ ਜੋਤੀ ਆਪਣਾ ਸਾਰਾ ਦਿਨ ਕਿਸ ਤਰ੍ਹਾਂ ਕੱਢਦੀ ਹੈ। ਉਹ ਸਵੇਰੇ ਇੱਕ ਕੱਪ ਚਾਹ ਪੀ ਕੇ ਘਰੋਂ ਨਿਕਲ ਜਾਂਦੀ ਸੀ ਤੇ ਸ਼ਾਮ ਨੂੰ ਕਾਫੀ ਲੇਟ ਘਰ ਵਾਪਸ ਆਉਂਦੀ ਸੀ। ਕਈ ਵਾਰ ਤਾਂ ਉਸ ਨੂੰ ਰਾਤ ਵੀ ਹੋ ਜਾਂਦੀ ਸੀ। ਉਸ ਦੀ ਭਾਬੀ ਨੇ ਕਦੇ ਨਹੀਂ ਸੀ ਸੋਚਿਆ ਕਿ ਜਦੋਂ ਉਹ ਆਪਣੇ ਬੱਚਿਆਂ ਦੇ ਟਿਫਨ ਪੈਕ ਕਰਦੀ ਆ ਤਾਂ ਜੋਤੀ ਲਈ ਵੀ ਦੋ ਫੁਲਕੇ ਨਾਲ ਹੀ ਲਾ ਦਿਆ ਕਰੇ, ਜਦੋਂ ਕਿ ਹਰ ਮਹੀਨੇ ਘਰ ਦੇ ਖਰਚੇ ਲਈ ਪੈਸੇ ਮੰਗਣਾ ਉਸ ਨੂੰ ਯਾਦ ਰਹਿੰਦਾ ਸੀ। ਉਸ ਦੀ ਮਾਂ, ਭਰਾ, ਭਾਬੀ ਦੇ ਇਸ ਤਰ੍ਹਾਂ ਦੇ ਵਿਹਾਰ ਨੇ ਉਸ ਦੇ ਦਿਲ ਵਿੱਚ ਨਫ਼ਰਤ ਪੈਦਾ ਕਰ ਦਿੱਤੀ ਸੀ ਤੇ ਉਸ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਸੀ ਕਿ ਉਹ ਕਿੰਨਾ ਕੁ ਚਿਰ ਇਸੇ ਤਰ੍ਹਾਂ ਹੀ ਘੁਟਨ ਵਿੱਚ ਜਿਉਂਦੀ ਰਹੇਗੀ ਤੇ ਉਹਨਾਂ ਸਾਰਿਆਂ ਦਾ ਬੋਝ ਵੀ ਚੱਕਦੀ ਰਹੇਗੀ। ਇਹ ਸਭ ਸੋਚਦੇ ਸੋਚਦੇ ਕਦੋਂ ਉਸ ਦੀ ਅੱਖ ਲੱਗ ਗਈ ਉਸ ਨੂੰ ਪਤਾ ਹੀ ਨਾ ਲੱਗਾ।
ਅਗਲੇ ਦਿਨ ਜਦੋਂ ਉਹ ਸਵੇਰੇ ਉੱਠੀ ਤਾਂ ਉਸ ਨੂੰ ਆਪਣਾ ਸਿਰ ਬਹੁਤ ਭਾਰਾ-ਭਾਰਾ ਮਹਿਸੂਸ ਹੋ ਰਿਹਾ ਸੀ। ਇਸ ਲਈ ਉਸ ਦਾ ਮਿਸਿਸ ਸੇਠੀ ਦੇ ਘਰ ਜਾਣ ਦਾ ਵੀ ਮਨ ਨਹੀਂ ਸੀ ਕਰ ਰਿਹਾ। ਪਰ ਫਿਰ ਉਹ ਇਹ ਸੋਚ ਕੇ ਤਿਆਰ ਹੋਣ ਲੱਗੀ ਕਿ ਘਰ ਵਿੱਚ ਬੈਠ ਕੇ ਉਹ ਕੀ ਕਰੇਗੀ। ਦੂਸਰੇ ਪਾਸੇ ਮਿਸਿਸ ਸੇਠੀ ਉਸ ਦੀ ਬਹੁਤ ਪੁਰਾਣੀ ਮਰੀਜ਼ ਸੀ ਤੇ ਹਮੇਸ਼ਾ ਹੀ ਉਸ ਨੂੰ ਬਹੁਤ ਵਧੀਆ ਫੀਸ ਦਿੰਦੀ। ਇਸ ਤੋਂ ਇਲਾਵਾ ਉਸ ਦੀ ਕਮਰ ਦਾ ਦਰਦ ਵੀ ਕਾਫੀ ਵਧਿਆ ਹੋਇਆ ਸੀ। ਇਸ ਲਈ ਚਾਹ ਕੇ ਵੀ ਉਹ ਉਸ ਨੂੰ ਜਵਾਬ ਨਹੀਂ ਸੀ ਦੇ ਸਕਦੀ। ਫਿਰ ਜੋਤੀ ਅਣਮੰਨੇ ਮਨ ਨਾਲ ਉੱਠ ਕੇ ਤਿਆਰ ਹੋਣ ਲੱਗੀ। ਆਪਣੇ ਲਈ ਇੱਕ ਕੱਪ ਚਾਹ ਬਣਾਈ ਤੇ ਪੀ ਕੇ ਘਰੋਂ ਨਿਕਲ ਗਈ। ਉਹ ਜਦੋਂ ਵੀ ਕੰਮ ਤੇ ਜਾਂਦੀ ਸੀ ਤਾਂ ਆਟੋ ਸਟੈਂਡ ਤੇ ਪਹੁੰਚਣ ਤੋਂ ਪਹਿਲਾਂ ਉਸ ਦੇ ਰਸਤੇ ਵਿੱਚ ਇੱਕ ਅਨਾਥ ਆਸ਼ਰਮ ਆਉਂਦਾ ਸੀ ਤੇ ਅਕਸਰ ਹੀ ਉਸ ਦਾ ਧਿਆਨ ਉਸ ਆਸ਼ਰਮ ਦੇ ਗੇਟ ਵੱਲ ਨੂੰ ਮੁੜ ਜਾਂਦਾ ਸੀ। ਪਰ ਅੱਜ ਇਹ ਕੰਮ ਅਚਾਨਕ ਨਹੀਂ ਸੀ ਹੋਇਆ, ਬਲਕਿ ਉਹ ਖੁਦ ਉਸ ਅਨਾਥ ਆਸ਼ਰਮ ਵਿੱਚ ਜਾਣਾ ਚਾਹੁੰਦੀ ਸੀ, ਕਿਉਂਕਿ ਉਸ ਦੇ ਦਿਮਾਗ ਵਿੱਚ ਪਿਛਲੇ ਕੁਝ ਦਿਨਾਂ ਦੀ ਤਸਵੀਰ ਘੁੰਮ ਰਹੀ ਸੀ। ਕਿਉਂਕਿ ਜਦ ਵੀ ਉਹ ਉਸ ਆਸ਼ਰਮ ਦੇ ਅੱਗੋਂ ਦੀ ਲੰਘਦੀ ਤਾਂ ਇੱਕ 4-5 ਸਾਲ ਦਾ ਬੱਚਾ ਰੋਜ਼ਾਨਾ ਹੀ ਆਸ਼ਰਮ ਦੇ ਗੇਟ ਵਿੱਚ ਖੜ੍ਹਾ ਹੁੰਦਾ ਤੇ ਉਸ ਵੱਲ ਬਿਟਰ-ਬਿਟਰ ਦੇਖਦਾ ਰਹਿੰਦਾ। ਹੌਲੀ-ਹੌਲੀ ਉਸ ਨੂੰ ਵੀ ਉਹ ਬੱਚਾ ਬਹੁਤ ਪਿਆਰਾ ਲੱਗਣ ਲੱਗਾ ਸੀ। ਇਸ ਲਈ ਅੱਜ ਉਸਨੇ ਉਸ ਬੱਚੇ ਨੂੰ ਦੇਣ ਲਈ ਕੁਝ ਟੌਫੀਆਂ ਖਰੀਦ ਲਈਆਂ ਸਨ। ਜਦੋਂ ਉੱਥੇ ਪਹੁੰਚੀ ਤਾਂ ਅੱਜ ਵੀ ਉਹ ਬੱਚਾ ਰੋਜ਼ ਵਾਂਗ ਗੇਟ ਦੀਆਂ ਸਲਾਖਾਂ ਫੜੀ ਉਸੇ ਤਰ੍ਹਾਂ ਹੀ ਖੜ੍ਹਾ ਸੀ। ਜਿਵੇਂ ਹੀ ਜੋਤੀ ਉਸ ਨੂੰ ਟੌਫੀਆਂ ਦੇਣ ਲਈ ਉਸ ਕੋਲ ਜਾਣ ਲੱਗੀ ਤਾਂ ਉਹ ਬੱਚਾ ਡਰ ਕੇ ਅੰਦਰ ਵੱਲ ਨੂੰ ਭੱਜ ਗਿਆ। ਜਦੋਂ ਅੰਦਰ ਜਾ ਰਿਹਾ ਸੀ ਤਾਂ ਜੋਤੀ ਨੇ ਦੇਖਿਆ ਕਿ ਉਹ ਇੱਕ ਪੈਰ ਨੂੰ ਥੋੜ੍ਹਾ ਜਿਹਾ ਦਬਾ ਕੇ ਦੌੜ ਰਿਹਾ ਸੀ। ਉਸ ਦੀ ਚਾਲ ਨੂੰ ਦੇਖ ਕੇ ਜੋਤੀ ਸਮਝ ਗਈ ਸੀ ਕਿ ਉਸ ਨੂੰ ਕੋਈ ਵੱਡੀ ਸਮੱਸਿਆ ਨਹੀਂ ਸੀ। ਉਸ ਦੇ ਕੰਮ ਦਾ ਤਜਰਬਾ ਉਸ ਨੂੰ ਇਹੀ ਕਹਿ ਰਿਹਾ ਸੀ ਕਿ ਉਹ ਠੀਕ ਹੋ ਸਕਦਾ ਸੀ। ਕੁਝ ਪਲਾਂ ਲਈ ਤਾਂ ਜੋਤੀ ਉਦਾਸ ਜਿਹੀ ਉੱਥੇ ਹੀ ਖੜ੍ਹੀ ਰਹੀ, ਕਿਉਂਕਿ ਉਹ ਉਸ ਬੱਚੇ ਨੂੰ ਡਰਾਉਣਾ ਨਹੀਂ ਸੀ ਚਾਹੁੰਦੀ। ਉਹ ਉਸ ਦੇ ਮਗਰ ਅੰਦਰ ਤਾਂ ਜਾਣਾ ਚਾਹੁੰਦੀ ਸੀ, ਪਰ ਆਪਣੇ ਕੰਮ ਤੋਂ ਲੇਟ ਹੋਣ ਕਰਕੇ ਉਸ ਨੂੰ ਉੱਥੋਂ ਜਾਣਾ ਪਿਆ। ਉਸ ਦਿਨ ਉਸਨੇ ਆਪਣਾ ਕੰਮ ਤਾਂ ਕੀਤਾ, ਪਰ ਉਸ ਦਾ ਧਿਆਨ ਉਸ ਬੱਚੇ ਦੀ ਮਾਸੂਮੀਅਤ ਤੇ ਉਸ ਦੀ ਚਾਲ ਵਿੱਚ ਹੀ ਅਟਕਿਆ ਰਿਹਾ ਸੀ। ਅਗਲੇ ਦਿਨ ਜਦੋਂ ਜੋਤੀ ਫਿਰ ਉੱਥੋਂ ਦੀ ਲੰਘੀ ਤਾਂ ਉਹ ਬੱਚਾ ਉਸੇ ਤਰ੍ਹਾਂ ਹੀ ਉੱਥੇ ਹੀ ਖੜ੍ਹਾ ਸੀ, ਜਿਸ ਨੂੰ ਦੇਖ ਕੇ ਉਸ ਦੇ ਕਦਮ ਆਪ ਮੁਹਾਰੇ ਹੀ ਉਸ ਵੱਲ ਨੂੰ ਮੁੜ ਗਏ। ਜਦੋਂ ਜੋਤੀ ਉਸ ਦੇ ਕੋਲ ਆਈ ਤਾਂ ਇਸ ਵਾਰ ਉਹ ਬੱਚਾ ਡਰ ਕੇ ਅੰਦਰ ਨਹੀਂ ਗਿਆ, ਸਗੋਂ ਉੱਥੇ ਹੀ ਖੜ੍ਹਾ ਰਿਹਾ ਸੀ। ਫਿਰ ਜੋਤੀ ਨੇ ਆਪਣੇ ਬੈਗ ਵਿੱਚੋਂ ਟੌਫੀਆਂ ਕੱਢ ਕੇ ਉਸ ਨੂੰ ਦੇਣ ਲਈ ਹੱਥ ਅੱਗੇ ਵਧਾਇਆ ਤਾਂ ਉਸਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਜੋਤੀ ਨੇ ਕਿਹਾ, ਲੈ ਲਓ ਬੇਟਾ, ਤੁਹਾਡੇ ਲਈ ਲਿਆਂਦੀਆਂ ਨੇ। ਤਾਂ ਉਸ ਬੱਚੇ ਨੇ ਆਪਣੀ ਤੋਤਲੀ ਜਿਹੀ ਜ਼ਬਾਨ ਵਿੱਚ ਕਿਹਾ, ਆਂਟੀ ਜੀ ਗੁੱਸੇ ਹੋਣਗੇ।
ਉਸ ਦਾ ਇਹ ਜਵਾਬ ਉਸ ਦੀ ਸਮਝਦਾਰੀ ਦਾ ਸਬੂਤ ਦੇ ਰਿਹਾ ਸੀ, ਜਿਸ ਨੂੰ ਸੁਣ ਕੇ ਜੋਤੀ ਬਹੁਤ ਖੁਸ਼ ਹੋਈ। ਹੁਣ ਜੋਤੀ ਨੂੰ ਉਸ ਦੀ ਤੋਤਲੀ ਜਿਹੀ ਆਵਾਜ਼ ਤੇ ਉਸ ਦੀ ਮਾਸੂਮੀਅਤ ਤੇ ਹੋਰ ਵੀ ਪਿਆਰ ਆਉਣ ਲੱਗਾ ਸੀ। ਫਿਰ ਉਹ ਉਸ ਨੂੰ ਪੁੱਛਣ ਲੱਗੀ, ਅੱਛਾ, ਜੇਕਰ ਤੁਹਾਡੀ ਆਂਟੀ ਕਹੂਗੀ ਤਾਂ ਫਿਰ ਲੈ ਲਓਗੇ? ਜੋਤੀ ਦੇ ਇਸ ਸਵਾਲ ਤੇ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬੇਟਾ, ਤੁਹਾਡਾ ਨਾਮ ਕੀ ਆ? ਰਵੀ, ਕਹਿ ਕੇ ਉਸਨੇ ਜੋਤੀ ਦੇ ਸਵਾਲ ਦਾ ਜਵਾਬ ਦਿੱਤਾ। ਫਿਰ ਜੋਤੀ ਨੇ ਦੋਸਤੀ ਲਈ ਹੱਥ ਅੱਗੇ ਵਧਾਉਂਦੇ ਹੋਏ ਉਸਨੂੰ ਪੁੱਛਿਆ, ਮੇਰੇ ਨਾਲ ਦੋਸਤੀ ਕਰੋਗੇ? ਤਾਂ ਉਸਨੇ ਵੀ ਆਪਣਾ ਹੱਥ ਅੱਗੇ ਵਧਾਇਆ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ ਕੁਝ ਦਿਨਾਂ ਲਈ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਹੁਣ ਤਾਂ ਦੋਹਾਂ ਨੂੰ ਹੀ ਇੱਕ ਦੂਜੇ ਦਾ ਇੰਤਜ਼ਾਰ ਰਹਿੰਦਾ ਸੀ। ਰਵੀ ਨਾਲ ਹਰ ਰੋਜ਼ ਦੀ ਮੁਲਾਕਾਤ ਜੋਤੀ ਦੇ ਦਿਲ ਵਿੱਚ ਮਮਤਾ ਨੂੰ ਵਧਾਉਂਦੀ ਹੀ ਜਾ ਰਹੀ ਸੀ। ਉਸ ਨੂੰ ਮਿਲਣ ਤੋਂ ਬਾਅਦ ਕਈ ਵਾਰ ਜੋਤੀ ਇਹ ਸੋਚਦੀ ਕਿ ਜੇਕਰ ਉਸ ਦਾ ਵੀ ਵਿਆਹ ਹੋਇਆ ਹੁੰਦਾ ਤਾਂ ਅੱਜ ਉਸ ਦੇ ਕੋਲ ਵੀ ਉਸ ਦੇ ਆਪਣੇ ਬੱਚੇ ਹੋਣੇ ਸਨ। ਹੌਲੀ-ਹੌਲੀ ਜੋਤੀ ਦੇ ਦਿਲ ਵਿੱਚ ਰਵੀ ਪ੍ਰਤੀ ਮਮਤਾ ਇੰਨੀ ਕੁ ਵੱਧ ਗਈ ਸੀ ਕਿ ਉਸ ਨੂੰ ਰਵੀ ਆਪਣਾ ਹੀ ਬੱਚਾ ਮਹਿਸੂਸ ਹੋਣ ਲੱਗਾ ਸੀ। ਇੱਕ ਵਾਰ ਉਸ ਦੇ ਮਨ ਵਿੱਚ ਇਹ ਇੱਛਾ ਵੀ ਜਾਗੀ ਕਿ ਉਹ ਉਸ ਨੂੰ ਗੋਦ ਲੈ ਲਵੇ, ਪਰ ਉਹ ਜਾਣਦੀ ਸੀ ਕਿ ਇਸ ਘਰ ਵਿੱਚ ਰਹਿ ਕੇ ਉਸ ਦਾ ਵਧੀਆ ਪਾਲਣ ਪੋਸ਼ਣ ਨਹੀਂ ਹੋ ਸਕਦਾ, ਕਿਉਂਕਿ ਉਸ ਦੀ ਭਾਬੀ ਦਾ ਦੁਰਵਿਹਾਰ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਜਿਸ ਦਿਨ ਉਸ ਦੇ ਕੰਨੀਂ ਆਪਣੇ ਭਰਾ ਦੀ ਆਵਾਜ਼ ਪਈ, ਉਹ ਆਪਣੀ ਪਤਨੀ ਨੂੰ ਕਹਿ ਰਿਹਾ ਸੀ, ਜਿੰਨਾ ਚਿਰ ਇਹ ਕਮਾਈ ਕਰ ਰਹੀ ਆ ਓਨਾ ਚਿਰ ਤੂੰ ਚੁੱਪਚਾਪ ਇਸ ਨੂੰ ਬਰਦਾਸ਼ਤ ਕਰ ਲਾ। ਉਸ ਤੋਂ ਬਾਅਦ ਤਾਂ ਮੈਂ ਵੀ ਇਸ ਨੂੰ ਇੱਥੇ ਨਹੀਂ ਰਹਿਣ ਦੇਣਾ, ਘਰੋਂ ਕੱਢ ਹੀ ਦੇਣਾ। ਹੁਣ ਇਹ ਗੱਲ ਜੋਤੀ ਲਈ ਬਰਦਾਸ਼ਤ ਕਰਨੀ ਮੁਸ਼ਕਲ ਹੋ ਗਈ ਸੀ। ਉਸ ਰਾਤ ਵੀ ਉਹ ਬਹੁਤ ਦੇਰ ਤੱਕ ਸੌਂ ਨਾ ਸਕੀ। ਉਸ ਦੇ ਕੰਨਾਂ ਵਿੱਚ ਆਪਣੇ ਭਰਾ ਦੇ ਬੋਲ ਗੂੰਜਦੇ ਰਹੇ ਤੇ ਦੂਸਰੇ ਪਾਸੇ ਉਸ ਦੀਆਂ ਅੱਖਾਂ ਸਾਹਮਣੇ ਉਸ ਪਿਆਰੇ ਬੱਚੇ ਰਵੀ ਦੀ ਤਸਵੀਰ ਘੁੰਮਦੀ ਰਹੀ ਸੀ। ਕਾਫੀ ਦੇਰ ਤੱਕ ਸੋਚਣ ਤੋਂ ਬਾਅਦ ਉਸ ਦੀ ਅੱਖ ਲੱਗ ਗਈ ਸੀ, ਪਰ ਉਸ ਤੋਂ ਪਹਿਲਾਂ ਹੀ ਉਸਨੇ ਆਪਣੀ ਬਾਕੀ ਰਹਿੰਦੀ ਜ਼ਿੰਦਗੀ ਦਾ ਫੈਸਲਾ ਲੈ ਲਿਆ ਸੀ। ਅਗਲੇ ਦਿਨ ਉਹ ਉਸ ਅਨਾਥ ਆਸ਼ਰਮ ਵਿੱਚ ਗਈ। ਉੱਥੇ ਜਾ ਕੇ ਉਸਨੇ ਇੱਕ ਕਰਮਚਾਰੀ ਨਾਲ ਗੱਲ ਕੀਤੀ ਕਿ ਉਹ ਉਹਨਾਂ ਕੋਲ ਰਹਿੰਦੇ ਰਵੀ ਨਾਂ ਦੇ ਇੱਕ ਬੱਚੇ ਨੂੰ ਗੋਦ ਲੈਣਾ ਚਾਹੁੰਦੀ ਹੈ। ਤਾਂ ਉਸ ਕਰਮਚਾਰੀ ਨੇ ਜੋਤੀ ਨੂੰ ਆਸ਼ਰਮ ਦੇ ਮੈਨੇਜਰ ਨੂੰ ਮਿਲਣ ਲਈ ਕਿਹਾ। ਜਦੋਂ ਉਸਨੇ ਮੈਨੇਜਰ ਨਾਲ ਮਿਲ ਕੇ ਗੱਲਬਾਤ ਕੀਤੀ ਤਾਂ ਉਸਨੇ ਜੋਤੀ ਨੂੰ ਬੱਚਾ ਗੋਦ ਲੈਣ ਦੀਆਂ ਸਾਰੀਆਂ ਸ਼ਰਤਾਂ ਦੱਸ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਸੀ ਕਿ ਉਸ ਦਾ ਆਪਣਾ ਘਰ ਹੋਣਾ ਚਾਹੀਦਾ। ਤਾਂ ਜੋਤੀ ਨੇ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਲਈ ਹਾਮੀ ਭਰ ਦਿੱਤੀ, ਕਿਉਂਕਿ ਉਹ ਆਪਣੀ ਕਮਾਈ ਦੇ ਸਾਰੇ ਪੈਸੇ ਆਪਣੇ ਭਰਾ ਅਤੇ ਮਾਂ ਨੂੰ ਨਹੀਂ ਸੀ ਦਿੰਦੀ।
ਇਸ ਲਈ ਉਸ ਦੇ ਖਾਤੇ ਵਿੱਚ ਇੰਨੇ ਕੁ ਪੈਸੇ ਤਾਂ ਇਕੱਠੇ ਹੋ ਹੀ ਗਏ ਸਨ ਜਿਸ ਨਾਲ ਉਹ ਆਪਣਾ ਇੱਕ ਘਰ ਖਰੀਦ ਸਕਦੀ ਸੀ। ਉਸੇ ਸ਼ਾਮ ਉਹ ਆਪਣੀ ਇੱਕ ਮਰੀਜ਼ ਮਿਸਿਸ ਮਲਹੋਤਰਾ ਦੇ ਘਰ ਗਈ, ਜਿਸ ਦੇ ਪਤੀ ਸ਼ਹਿਰ ਦੇ ਇੱਕ ਮੰਨੇ ਹੋਏ ਪ੍ਰਾਪਰਟੀ ਡੀਲਰ ਸਨ। ਸ਼ਾਮ ਦਾ ਸਮਾਂ ਹੋਣ ਕਰਕੇ ਮਿਸਟਰ ਮਲਹੋਤਰਾ ਵੀ ਆਪਣੇ ਦਫ਼ਤਰ ਵਿੱਚੋਂ ਵਾਪਸ ਆ ਚੁੱਕੇ ਸਨ ਤੇ ਘਰ ਵਿੱਚ ਹੀ ਮਿਲ ਸਕਦੇ ਸਨ। ਜੋਤੀ ਨੇ ਉਹਨਾਂ ਨਾਲ ਆਪਣੀ ਜ਼ਰੂਰਤ ਅਨੁਸਾਰ ਇੱਕ ਘਰ ਖਰੀਦਣ ਦੀ ਗੱਲ ਕੀਤੀ ਤਾਂ ਮਿਸਟਰ ਮਲਹੋਤਰਾ ਨੇ ਤੁਰੰਤ ਹੀ ਹਾਂ ਕਰ ਦਿੱਤੀ ਤੇ ਕਿਹਾ ਕਿ ਉਹਨਾਂ ਕੋਲ ਇੱਕ ਅਜਿਹਾ ਮਕਾਨ ਪਿਆ ਸੀ ਜਿਸ ਵਿੱਚ ਰਿਪੇਅਰ ਦਾ ਕੰਮ ਚੱਲ ਰਿਹਾ ਸੀ ਤੇ ਉਸ ਨੂੰ ਤਿਆਰ ਹੋਣ ਵਿੱਚ ਹਾਲੇ 15-20 ਦਿਨਾਂ ਦਾ ਕੰਮ ਬਾਕੀ ਸੀ। ਜੋਤੀ ਨੇ ਉਹਨਾਂ ਨੂੰ ਕੁਝ ਐਡਵਾਂਸ ਦਿੱਤਾ ਤੇ ਉਹਨਾਂ ਨੇ ਕਾਗਜ਼ੀ ਕਾਰਵਾਈ ਤਾਂ ਉਸੇ ਵੇਲੇ ਹੀ ਕਰ ਲਈ, ਪਰ ਮਕਾਨ ਤਿਆਰ ਕਰਕੇ ਦੇਣ ਲਈ ਜੋਤੀ ਤੋਂ ਇੱਕ ਮਹੀਨੇ ਦਾ ਸਮਾਂ ਲੈ ਲਿਆ। ਅਗਲੇ ਦਿਨ ਹੀ ਉਹ ਆਪਣੀ ਪਹਿਚਾਣ ਵਾਲੀ ਇੱਕ ਵਕੀਲ ਨੂੰ ਮਿਲੀ ਤੇ ਮੈਨੇਜਰ ਨੂੰ ਦੱਸੀ ਸਾਰੀ ਕਾਗਜ਼ੀ ਕਾਰਵਾਈ ਪੂਰੀ ਕੀਤੀ। ਉਸੇ ਸ਼ਾਮ ਹੀ ਉਸਨੇ ਸਾਰੇ ਕਾਗਜ਼ ਅਨਾਥ ਆਸ਼ਰਮ ਦੇ ਮੈਨੇਜਰ ਕੋਲ ਜਮ੍ਹਾਂ ਕਰਵਾ ਦਿੱਤੇ ਤੇ ਉਸ ਨੂੰ ਕਾਰਨ ਦੱਸਦੇ ਹੋਏ ਬੇਨਤੀ ਕੀਤੀ ਕਿ ਉਹ ਰਵੀ ਨੂੰ ਇੱਕ ਮਹੀਨੇ ਬਾਅਦ ਇੱਥੋਂ ਲੈ ਜਾਵੇਗੀ। ਤਾਂ ਮੈਨੇਜਰ ਨੇ ਵੀ ਉਸ ਦੀ ਬੇਨਤੀ ਸਵੀਕਾਰ ਕਰ ਲਈ। ਉਸੇ ਰਾਤ ਉਸਨੇ ਘਰ ਆ ਕੇ ਆਪਣੇ ਇਸ ਫੈਸਲੇ ਬਾਰੇ ਸਾਰਿਆਂ ਨੂੰ ਦੱਸ ਦਿੱਤਾ ਸੀ। ਇਹ ਸੁਣਦੇ ਹੀ ਸਾਰਿਆਂ ਦੇ ਚਿਹਰੇ ਦੇ ਰੰਗ ਉੱਡ ਗਏ ਤੇ ਸਾਰੇ ਹੀ ਉਸ ਦੀਆਂ ਮਿੰਨਤਾਂ ਕਰਨ ਲੱਗੇ ਕਿ ਉਹ ਅਜਿਹਾ ਨਾ ਕਰੇ। ਪਰ ਉਹ ਕਹਿਣ ਲੱਗੀ, ਨਹੀਂ, ਮੈਂ ਨਹੀਂ ਚਾਹੁੰਦੀ ਕਿ ਮੇਰੇ ਲੇਟ ਆਉਣ ਨਾਲ ਮੁਹੱਲੇ ਵਿੱਚ ਤੁਹਾਡੀ ਇੱਜ਼ਤ ਖਰਾਬ ਹੋਵੇ ਤੇ ਤੁਹਾਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣ। ਇਸ ਦੇ ਨਾਲ ਹੀ ਉਹ ਆਪਣੀ ਭਾਬੀ ਨੂੰ ਕਹਿਣ ਲੱਗੀ, ਭਾਬੀ, ਤੂੰ ਕਹਿੰਦੀ ਆ ਕਿ ਮੈਂ ਰੋਜ਼ ਪਤਾ ਨਹੀਂ ਕਿੱਥੋਂ ਖਾਣਾ ਖਾ ਕੇ ਆਉਂਦੀ ਆ, ਪਰ ਤੈਨੂੰ ਇਹ ਨਹੀਂ ਪਤਾ ਕਿ ਤੇਰੇ ਕੌੜੇ ਬੋਲਾਂ ਕਰਕੇ ਮੇਰਾ ਖਾਣਾ ਖਾਣ ਦਾ ਮਨ ਨਹੀਂ ਸੀ ਕਰਦਾ। ਇਸ ਲਈ ਮੈਂ ਕਦੇ ਤਾਂ ਖਾਣਾ ਖਾ ਲੈਂਦੀ ਸੀ ਤੇ ਕਦੇ ਉਵੇਂ ਹੀ ਛੱਡ ਦਿੰਦੀ ਸੀ। ਇਹ ਸੁਣ ਕੇ ਉਸਦੀ ਭਾਬੀ ਬਹੁਤ ਸ਼ਰਮਿੰਦਾ ਹੋਈ ਤੇ ਨੀਵੀਂ ਪਾ ਕੇ ਖੜੀ ਰਹੀ। ਇਸ ਤੋਂ ਬਾਅਦ ਉਸਦਾ ਭਰਾ ਕਹਿਣ ਲੱਗਿਆ, ਦੀਦੀ, ਮੰਨਿਆ ਕਿ ਤੁਹਾਡੀ ਭਾਬੀ ਤੁਹਾਡੇ ਨਾਲ ਸਹੀ ਵਿਹਾਰ ਨਹੀਂ ਕਰਦੀ, ਪਰ ਮੈਂ ਤਾਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ। ਆਪਣੇ ਭਰਾ ਦਾ ਇਹ ਦੋਗਲਾ ਚਿਹਰਾ ਦੇਖ ਕੇ ਜੋਤੀ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੂੰ ਲਾਹਨਤਾਂ ਪਾਉਂਦੀ ਹੋਈ ਕਹਿਣ ਲੱਗੀ, ਮੇਰੇ ਸਾਹਮਣੇ ਨਾਟਕ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਤੈਨੂੰ ਵੀ ਇਹ ਕਹਿੰਦੇ ਹੋਏ ਸੁਣਿਆ ਕਿ ਜਿੰਨੀ ਦੇਰ ਇਹ ਕਮਾ ਰਹੀ ਆ ਉਨੀ ਦੇਰ ਹੀ ਇਸ ਨੂੰ ਘਰ ਵਿੱਚ ਰਹਿਣ ਦੇਣਾ, ਉਸ ਤੋਂ ਬਾਅਦ ਮੈਨੂੰ ਤਾਂ ਸ਼ਰਮ ਆਉਂਦੀ ਹੈ ਤੈਨੂੰ ਭਰਾ ਕਹਿੰਦੇ ਹੋਏ। ਤੇਰੇ ਵਰਗਾ ਭਰਾ ਰੱਬ ਕਿਸੇ ਨੂੰ ਨਾ ਦੇਵੇ। ਕਹਿੰਦੀ ਹੋਈ ਜੋਤੀ ਭਾਵੁਕ ਹੋ ਗਈ ਤੇ ਅੱਗੇ ਕੁਝ ਬੋਲ ਨਾ ਸਕੀ। ਉਸ ਦੀ ਇਹ ਗੱਲ ਸੁਣ ਕੇ ਤਾਂ ਉਸ ਦਾ ਭਰਾ ਸੁੰਨ ਹੀ ਹੋ ਗਿਆ, ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੁਸ਼ਿਆਰ ਸਮਝਦਾ ਸੀ ਤੇ ਦੱਬੀ ਜਿਹੀ ਆਵਾਜ਼ ਵਿੱਚ ਇਹ ਸਭ ਬੋਲਿਆ ਸੀ।
ਇਸ ਤੋਂ ਪਹਿਲਾਂ ਕਿ ਉਸਦੀ ਮਾਂ ਵੀ ਕੁਝ ਕਹਿੰਦੀ, ਜੋਤੀ ਪਹਿਲਾਂ ਹੀ ਕਹਿਣ ਲੱਗੀ, ਇਹ ਆਮ ਗੱਲ ਆ ਕਿ ਭਰਾ ਤਾਂ ਇਦਾਂ ਹੀ ਕਰਦੇ ਆ, ਪਰ ਮੇਰੀ ਤਾਂ ਮਾਂ ਵੀ ਮੇਰੀ ਸਕੀ ਨਹੀਂ ਹੋਈ। ਉਸਨੇ ਵੀ ਮੇਰੇ ਬਾਰੇ ਕਦੇ ਨਹੀਂ ਸੋਚਿਆ। ਬਸ ਮੈਨੂੰ ਤਾਂ ਪੈਸੇ ਕਮਾਉਣ ਵਾਲੀ ਮਸ਼ੀਨ ਹੀ ਸਮਝਿਆ ਤੇ ਇਸੇ ਕਰਕੇ ਉਸਨੇ ਮੇਰਾ ਵਿਆਹ ਵੀ ਨਹੀਂ ਕੀਤਾ। ਜੋਤੀ ਦੇ ਇਹ ਸਭ ਕਹਿਣ ਤੇ ਸਾਰਿਆਂ ਦੀ ਬੋਲਤੀ ਬੰਦ ਹੋ ਗਈ ਸੀ। ਫਿਰ ਉਸਦਾ ਭਰਾ ਉਸਨੂੰ ਆਪਣੇ ਬੱਚਿਆਂ ਦਾ ਵਾਸਤਾ ਦੇ ਕੇ ਕਹਿਣ ਲੱਗਾ, ਦੀਦੀ, ਮੈਂ ਮੰਨਦਾ ਕਿ ਅਸੀਂ ਸਾਰੇ ਤੇਰੇ ਗੁਨਾਹਗਾਰ ਹਾਂ, ਪਰ ਤੂੰ ਇਹਨਾਂ ਬੱਚਿਆਂ ਬਾਰੇ ਤਾਂ ਸੋਚ। ਤੈਨੂੰ ਪਤਾ ਕਿ ਮੈਨੂੰ ਜ਼ਿਆਦਾ ਕਮਾਈ ਤਾਂ ਹੈ ਨਹੀਂ, ਤਾਂ ਤੇਰੇ ਜਾਣ ਤੋਂ ਬਾਅਦ ਇਹਨਾਂ ਦੀ ਪੜ੍ਹਾਈ ਦਾ ਕੀ ਹੋਵੇਗਾ? ਇਸ ਦੇ ਜਵਾਬ ਵਿੱਚ ਜੋਤੀ ਨੇ ਇਹ ਗੱਲ ਕਹਿ ਕੇ ਖਤਮ ਕਰ ਦਿੱਤੀ ਕਿ ਇਹਨਾਂ ਦੋਹਾਂ ਬੱਚਿਆਂ ਦੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਦੇਵਾਂਗੀ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਇਹ ਸਭ ਸੋਚਦੇ ਸੋਚਦੇ ਘੜੀ ਦੀ ਮਿੰਟਾਂ ਵਾਲੀ ਸੂਈ ਨੇ ਕਦੋਂ ਆਪਣੇ ਦੋ ਚੱਕਰ ਪੂਰੇ ਕਰ ਲਏ ਸਨ, ਉਸ ਨੂੰ ਪਤਾ ਹੀ ਨਾ ਲੱਗਾ। ਜਦੋਂ ਉਸਨੇ ਘੜੀ ਵੱਲ ਦੇਖਿਆ ਤਾਂ 12 ਵੱਜ ਚੁੱਕੇ ਸਨ। ਫਿਰ ਜੋਤੀ ਆਪਣੇ ਦਿਮਾਗ ਨੂੰ ਸ਼ਾਂਤ ਕਰਦੀ ਹੋਈ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਕਿਉਂਕਿ ਅਗਲੇ ਦਿਨ ਕੰਮ ਤੇ ਜਾਣ ਤੋਂ ਪਹਿਲਾਂ ਉਸਨੇ ਇੱਕ ਸਕੂਲ ਵਿੱਚ ਰਵੀ ਦਾ ਦਾਖਲਾ ਕਰਵਾਉਣ ਲਈ ਵੀ ਜਾਣਾ ਸੀ। ਅਗਲੇ ਦਿਨ ਉਸਨੇ ਰਵੀ ਦਾ ਦਾਖਲਾ ਨੇੜੇ ਦੇ ਇੱਕ ਸਕੂਲ 'ਚ ਕਰਵਾ ਦਿੱਤਾ। ਦੇਖਦੇ ਹੀ ਦੇਖਦੇ ਬਾਕੀ ਰਹਿੰਦੇ 5 ਦਿਨ ਵੀ ਇਸੇ ਤਰ੍ਹਾਂ ਹੀ ਲੰਘ ਗਏ। ਜਿਸ ਦਿਨ ਉਸਨੇ ਰਵੀ ਨੂੰ ਲੈ ਕੇ ਆਪਣੇ ਘਰ ਜਾਣਾ ਸੀ, ਉਸ ਦਿਨ ਉਸਨੇ ਆਪਣੇ ਕਿਸੇ ਵੀ ਮਰੀਜ਼ ਨੂੰ ਦੇਖਣ ਲਈ ਸਮਾਂ ਨਹੀਂ ਸੀ ਦਿੱਤਾ ਤੇ ਆਪਣਾ ਸਾਰਾ ਦਿਨ ਆਪਣੇ ਘਰ ਨੂੰ ਤੇ ਰਵੀ ਨੂੰ ਦਿੱਤਾ ਸੀ। ਰਵੀ ਨੂੰ ਵੀ ਇਹ ਘਰ ਬਹੁਤ ਪਸੰਦ ਆਇਆ ਸੀ। ਉਹ ਇੱਥੇ ਆ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ, ਤੁਹਾਡਾ ਘਰ ਤਾਂ ਬਹੁਤ ਸੋਹਣਾ ਹੈ ਆਂਟੀ ਜੀ। ਤਾਂ ਜੋਤੀ ਨੇ ਉਸ ਨੂੰ ਕਿਹਾ, ਬੇਟਾ, ਅੱਜ ਤੋਂ ਬਾਅਦ ਤੁਸੀਂ ਮੈਨੂੰ ਆਂਟੀ ਨਹੀਂ ਕਹਿਣਾ, ਮੰਮੀ ਕਹਿਣਾ, ਤੇ ਇਹ ਘਰ ਮੇਰਾ ਇਕੱਲੀ ਦਾ ਨਹੀਂ, ਆਪਣਾ ਦੋਵਾਂ ਦਾ। ਜੀ ਮੰਮੀ ਜੀ। ਜਦੋਂ ਰਵੀ ਨੇ ਜਵਾਬ ਵਿੱਚ ਇਹ ਕਿਹਾ ਤਾਂ ਜੋਤੀ ਨੇ ਉਸ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਉਸ ਦੇ ਘਰ ਦਾ ਇੱਕ ਕਮਰਾ ਬਿਲਕੁਲ ਬਾਹਰ-ਬਾਹਰ ਸੀ, ਜਿਸ ਦਾ ਇੱਕ ਦਰਵਾਜ਼ਾ ਗਲੀ ਵਿੱਚ ਖੁੱਲ੍ਹਦਾ ਸੀ। ਇਸ ਕਮਰੇ ਨੂੰ ਉਸਨੇ ਆਪਣੇ ਕਲੀਨਿਕ ਦੇ ਤੌਰ ਤੇ ਤਿਆਰ ਕਰਾ ਲਿਆ ਸੀ ਤੇ ਉਹ ਆਪਣੇ ਮਰੀਜ਼ ਵੀ ਇੱਥੇ ਹੀ ਦੇਖਣ ਲੱਗੀ ਸੀ, ਤਾਂ ਜੋ ਉਹ ਆਪਣੇ ਬੱਚੇ ਨੂੰ ਵੀ ਸਮਾਂ ਦੇ ਸਕੇ। ਹੁਣ ਉਹ ਸਿਰਫ ਆਪਣੇ VIP ਮਰੀਜ਼ਾਂ ਨੂੰ ਹੀ ਉਹਨਾਂ ਦੇ ਘਰ ਵਿੱਚ ਥੈਰੇਪੀ ਦੇਣ ਲਈ ਜਾਂਦੀ ਸੀ, ਉਹ ਵੀ ਉਸ ਸਮੇਂ ਜਦੋਂ ਰਵੀ ਸਕੂਲ ਗਿਆ ਹੁੰਦਾ ਸੀ। ਇਸ ਤੋਂ ਇਲਾਵਾ ਉਸਨੇ ਥੈਰੇਪੀ ਦੀ ਮਦਦ ਨਾਲ ਰਵੀ ਦੀ ਲੱਤ ਬਿਲਕੁਲ ਠੀਕ ਕਰ ਦਿੱਤੀ ਸੀ। ਹੁਣ ਉਹ ਤੇ ਉਸਦਾ ਪੁੱਤਰ ਰਵੀ ਬਹੁਤ ਖੁਸ਼ੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸਨ।
ਸੋ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਤੇ ਜੋਤੀ ਦਾ ਫੈਸਲਾ ਬਹੁਤ ਚੰਗਾ ਲੱਗਿਆ ਹੋਵੇਗਾ। ਲਾਈਕ ਕਰਕੇ ਜ਼ਰੂਰ ਦੱਸਿਓ, ਸ਼ੇਅਰ ਵੀ ਕਰਿਓ ਕਹਾਣੀ ਵੱਧ ਤੋਂ ਵੱਧ ਤੇ ਚੈਨਲ ਨੂੰ ਵੀ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ-ਬਹੁਤ ਧੰਨਵਾਦ, ਵਕਤ ਦੇਣ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਤਦ ਤੱਕ ਤੁਸੀਂ ਚੈਨਲ ਨਾਲ ਜੁੜੇ ਰਹਿਣਾ ਤੇ ਬਾਕੀ ਦੀਆਂ ਕਹਾਣੀਆਂ ਦਾ ਆਨੰਦ ਲੈਂਦੇ ਰਹਿਣਾ। ਸ਼ੁਕਰੀਆ।